ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਆਪਾਂ ਫਿਰ ਮਹਿਕ ਭੈਣ ਬਾਰੇ ਗੱਲ ਕਰ ਰਹੇ ਹਾਂ। ਅੱਜ ਫਿਰ ਮਨਿੰਦਰ ਮੰਗਟ ਦਾ ਇੱਕ ਨਵਾਂ ਬਲੌਗ ਆਇਆ, ਜਿਸ ਵਿੱਚ ਉਸਨੇ ਆਪਣੇ ਇੰਡੀਆ ਆਉਣ ਬਾਰੇ ਦੱਸਿਆ। ਉਸਨੇ ਇਹ ਵੀ ਦੱਸਿਆ ਕਿ ਉਹ ਮਹਿਕ ਭੈਣ ਦੇ ਮੰਮੀ ਡੈਡੀ ਤੇ ਉਸਦੇ ਭਰਾ ਰਿੱਕੀ ਕੋਲ ਜਾਣ ਬਾਰੇ ਗੱਲ ਕਰ ਰਹੇ ਸਨ ਕਿ ਉਹ ਉੱਧਰ ਗਏ ਸੀ ਅਤੇ ਸ਼ਾਮ ਦਾ ਖਾਣਾ ਵੀ ਉਹ ਉੱਥੋਂ ਹੀ ਲੈ ਕੇ ਆਏ ਹਨ। ਇਹ ਸਭ ਗੱਲਾਂ ਨੂੰ ਦੇਖ ਕੇ ਅਸੀਂ ਕੀ ਸੋਚ ਸਕਦੇ ਹਾਂ ਕਿ ਜੋ ਲੋਕ ਮਹਿਕ ਭੈਣ ਦੇ ਤਲਾਕ ਦੀਆਂ ਗੱਲਾਂ ਕਰ ਰਹੇ ਹਨ, ਕੀ ਉਹ ਸੱਚ ਹਨ ਜਾਂ ਝੂਠ? ਕਿਉਂਕਿ ਹੁਣ ਮਹਿਕ ਭੈਣ ਕੈਲਗਰੀ ਵਿੱਚ ਹਨ ਅਤੇ ਉੱਥੇ ਜੌਬ ਕਰ ਰਹੇ ਹਨ। ਉਹਨਾਂ ਦਾ ਪੇਕਾ ਪਰਿਵਾਰ ਤੇ ਰਵੀ ਅਜੇ ਵੀ ਟਰਾਂਟੋ ਵਿੱਚ ਆ। ਕੀ ਮਹਿਕ ਭੈਣ ਆਪਣੇ ਪੇਕੇ ਪਰਿਵਾਰ ਨਾਲ ਉਸ ਦਾ ਕੋਈ ਰਿਸ਼ਤਾ ਨਹੀਂ ਰਿਹਾ? ਕਿਉਂਕਿ ਜਿਨ੍ਹਾਂ ਹਾਲਾਤਾਂ ਵਿੱਚੋਂ ਮਹਿਕ ਭੈਣ ਲੰਘ ਰਹੇ ਹਨ, ਇਹ ਟਾਈਮ ਉਹਨਾਂ ਨੂੰ ਆਪਣੇ ਪਰਿਵਾਰ ਦੀ ਸਭ ਤੋਂ ਵੱਧ ਜ਼ਰੂਰਤ ਆ। ਫਿਰ ਉਹ ਸਿਰਫ ਜਾਂ ਸਿਰਫ ਉਹ ਉੱਥੇ ਪ੍ਰਮੋਸ਼ਨ ਕਰਨ ਗਏ ਹਨ, ਅਸਲ ਵਿੱਚ ਮਹਿਕ ਭੈਣ ਟਰਾਂਟੋ ਵਿੱਚ ਹੀ ਹਨ। ਇਹ ਸਾਰੇ ਅਜੇ ਸਵਾਲ ਹੀ ਬਣੇ ਹੋਏ ਹਨ, ਜਿਨ੍ਹਾਂ ਦੇ ਜਵਾਬ ਜਾਂ ਤਾਂ ਮੰਗਟ ਪਰਿਵਾਰ ਦੇ ਸਕਦਾ ਹੈ ਜਾਂ ਮਹਿਕ ਭੈਣ ਖੁਦ ਸਮਾਂ ਆਉਣ ਤੇ ਦੇ ਸਕਦੇ ਹਨ। ਹੁਣ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਕਿ ਮਹਿਕ ਭੈਣ ਜਲਦੀ ਠੀਕ ਹੋ ਜਾਣ ਅਤੇ ਸੱਚ ਦੱਸਣ, ਤਾਂ ਜੋ ਲੋਕਾਂ ਦੇ ਸਵਾਲਾਂ ਦੇ ਜਵਾਬ ਮਿਲ ਸਕਣ। ਜੇ ਮੇਰੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।